ਤੇ ਆਪਾਂ ਜਾਣ ਡੇ ਆ ਕਿੱਥੇ ਭਲਾ ਓਏ?
ਮੰਦਰ ਦੇ ਅੰਦਰ।
ਮੰਦਰ ਦੇ ਅੰਦਰ ਤੇ ਬਹੁਤ ਬਹੁਤ ਜ਼ਿਆਦਾ ਰਸ਼ ਆ। ਨਹੀਂ ਆ ਵੀਰ, ਕਿੰਨਾ ਕੁ ਰਸ਼ ਦੱਸੀ ਮਾੜਾ ਜਿਹਾ।
ਜ਼ਰੂਰੀ ਹੈ, ਮੰਦਰ ਵੀ ਜ਼ਰੂਰ ਹੈ, ਜਾਣਾ ਵੀ ਜ਼ਰੂਰ ਹੈ।
ਮੱਥਾ ਟੇਕਣਾ ਬੜਾ ਜ਼ਰੂਰੀ ਆ। ਵੀਰ ਮੱਥਾ ਟੇਕ ਕੇ ਆ ਗਏ ਲੱਗਦਾ। ਗਏ ਕਿ ਨਹੀਂ ਅੰਦਰ ਹਲੇ? ਠੀਕ ਆ, ਠੀਕ ਆ। ਤੇ ਬਹੁਤ ਜ਼ਿਆਦਾ ਭੀੜ ਹੋਣ ਦੇ ਕਾਰਨ ਆਪਾਂ ਵੀ ਹੌਲੀ ਹੌਲੀ ਆ ਵੇਖੋ ਪਹੁੰਚ। ਚਲੋ ਜੋੜਾ ਘਰ, ਜੋੜਾ ਘਰ ਤੇ ਮੰਦਰ ਦਾ ਅੰਦਰੋਂ ਤੁਹਾਨੂੰ ਦ੍ਰਿਸ਼ ਵਿਖਾਉਣ ਡੇ ਆਪਾਂ। ਆਪਣੇ ਤੁਹਾਨੂੰ ਵਲੌਗ ਦੇ ਵਿੱਚ ਹੱਸੀਆਂ ਖੇਡੀਆਂ ਮਿਲੂਗੀਆਂ, ਸਾਰਾ ਕੁਝ ਮਿਲੂਗਾ ਤੇ ਸਾਰੇ ਜਾਣੇ ਇਦਾਂ ਹੀ ਜੁੜੇ ਰਹੋ। ਸਾਡੇ ਸੱਜਣ ਮੱਤੇਵਾਲ ਸਾਹਿਬ ਤੇ ਆ ਗਰਮ ਹੋਣ ਡੇ ਗਰਮ। ਹਾਂਜੀ, ਤੁਸੀਂ ਪਹੁੰਚੇ ਚਵਿੰਡਾ ਦੇਵੀ ਮੇਲੇ ਤੇ, ਤੇ ਆਪਣਾ ਦੱਸੋ ਕੀ ਨਜ਼ਾਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਤੁਹਾਡਾ ਦਾਸ ਪ੍ਰਭਦੀਪ ਸਿੰਘ, ਅਕਸਰ ਹੀ ਤੁਸੀਂ ਜਾਣਦੇ ਵੇਖਦੇ ਰਹਿੰਦੇ ਵਲੋਗਾਂ 'ਚ ਆਪਾਂ ਨੂੰ। ਅੱਜ ਅਸੀਂ ਜੀ ਚਵਿੰਡਾ ਦੇਵੀ ਤੇ ਆਏ ਆ, ਆਪਣਾ ਚਾਹ ਦਾ ਲੰਗਰ ਲੱਗੂਗਾ।
ਤੇ ਪਤਾ ਨਹੀਂ ਬੜਾ ਚਾਹ ਵਿਖਾਉਂਦੇ ਚੱਲਣ ਦਾ ਕੰਮ ਪੂਰਾ ਗਰਮੋ ਗਰਮੀ। ਉਹ ਫੁੱਲ ਬਣੀਆਂ, ਫੁੱਲ ਬਣੀਆਂ ਉੱਥੋਂ ਆਪਾਂ ਤੇ ਬਾਕੀ ਤੁਹਾਨੂੰ ਤੇ ਆਹ ਡੇ ਮੁੰਡੇ ਗਰਮ ਹੋਣ।
ਲੰਗਰ ਚ ਲੱਗਣ ਡਿਆ। ਪਾਪੜਾਂ ਦਾ ਲੰਗਰ ਚੱਲਣ ਡਿਆ ਵਾ।
ਇਹ ਮੁੰਡੇ ਡੇ ਗਰਮ ਹੋਣ ਤੇ ਇਸ ਨਾਲ ਚਲੋ ਆਪਾਂ ਵੀ ਥੋੜਾ ਗਰਮ ਹੋਵਾਂਗੇ।
ਨਹੀਂ ਹੋ ਜਾਓ ਹੁਣ ਬਾਹਰ ਹੁਣ ਕੇ ਅੰਦਰ
ਜ਼ਿਆਦਾ ਨਹੀਂ ਹੋਣਾ। ਜ਼ਿਆਦਾ ਵੀ ਨਹੀਂ ਹੋਣਾ।
ਬੰਦ ਬੰਦ ਬੰਦ, ਬਸ ਹੋ ਗਏ ਸਾਡੇ।
ਆਇਓ ਪ੍ਰਧਾਨ ਜੀ। ਆਪਾਂ ਵੀਰ ਜੀ ਆਏ ਆ, ਸਾਡਾ ਆਪਣਾ ਗੱਡੂ ਆਣਾ ਵਾ। ਆਪਾਂ ਆਪਣਾ ਪਿੰਡ ਮਤਲਬ ਸਾਰੇ ਵੀਰਾਂ ਦਾ ਵੱਖਰਾ ਵੱਖਰਾ ਪਿੰਡ ਆ? ਨਹੀਂ, ਇੱਕੋ ਬੰਦੇ ਆ।
ਇੱਕੋ ਪਿੰਡ ਆ ਤੇ ਪਰ ਵੀਰ ਨੇ ਨਾ ਬੂਟ ਗਵਾ ਲਏ ਆਪਣੇ, ਮੈਨੂੰ ਲੱਗਦਾ।
ਨਹੀਂ ਵੀਰ ਜੀ, ਇੱਥੇ ਲੱਭ ਗਿਆ ਹੁਣ, ਆਹ ਵੇਖੋ।
ਲੱਭ ਗਿਆ ਵਾ। ਇਹ ਫੇਰ ਚਲਾਕੀ ਕੀਤੀ ਕਿਸੇ ਨੇ। ਆਇਓ, ਆਪਾਂ ਉੱਥੇ ਲੰਗਰ ਲਾਉਣ ਲੱਗੇ ਫੁੱਲ ਵੜੀਆਂ ਦਾ ਅੱਜ ਛਕਣਾ ਤੇ।
ਜ਼ੂਮ ਕਰ ਇੱਥੇ ਆ ਦੰਦ ਕੱਢਣ।
ਇੰਨੇ ਕੀਤੀ ਵੀਰ ਨੇ, ਇੰਨੇ। ਰਸ਼ ਬਹੁਤ ਜ਼ਿਆਦਾ ਹੋਣ ਦੇ ਕਾਰਨ ਮੈਂ ਜ਼ਿਆਦਾ ਭੀੜ ਦੇ ਵਿੱਚ ਨਹੀਂ ਵੜਨ ਡਿਆ, ਕਿਉਂਕਿ ਐਵੇਂ ਬਾਅਦ ਫੋਨ ਫਾਨ ਟੁੱਟ ਜੂ ਆਪਣਾ, ਫਿਰ ਕਿੱਦਾਂ ਵਿਖਾਵਾਂਗੇ ਤੁਹਾਨੂੰ ਆਪਣੇ ਵਲੋਗ। ਐਦਾਂ ਹੀ ਤੁਹਾਨੂੰ ਦੂਰੋਂ ਦੂਰੋਂ ਆਪਾਂ ਸੰਗਤ ਦੇ ਦਰਸ਼ਨ ਕਰਾਈ ਜਾਣੇ ਆ, ਐਂਡ ਤੱਕ ਬਣੇ ਰਹੋ। ਡੇ ਆਪਣੀ ਸੇਵਾ ਕਰਨ ਡੇ ਆ ਸਾਰੇ ਵੀਰ ਰਲ ਮਿਲ ਕੇ। ਤੇ ਭਰਾ ਮੇਰਾ ਨਾ ਉੱਤੇ ਨਾ ਪਵਾ ਲਿਓ ਚਾਹ ਕੋਈ ਹੈ, ਐਨ ਮੂੰਹ ਕਰ ਦਰਸ਼ਨ ਦੇ ਸਾਲਾ ਸੰਗਤ ਨੂੰ।
ਤੇਰੇ ਉੱਤੇ ਪਾਸ ਨਹੀਂ, ਪਰੇ ਚੱਲ ਜਾ।
ਮੈਂ ਮੂੰਹ ਪਾੜ ਦੇਣਾ ਹੁਣ ਤੇਰੇ।
ਘਰ ਵਾਲਿਆਂ ਨੂੰ ਕਹੀ ਜਾਣਾ ਵੀ ਬਾਹਰ ਚਲੋ ਬਾਹਰ।
ਤੇ ਫੁੱਲ ਬੜੀਆਂ ਆਪਾਂ ਮੁਕਾ ਲਈਆਂ ਦੋ ਤਿੰਨ ਵਾਰੀ ਤੇ ਹੁਣ ਚਾਹ ਬਣਨ ਚ ਟਾਈਮ ਲੱਗਣਾ ਵਾ। ਤੇ ਰੇਨੂ ਭਾਜੀ, ਅਪਡੇਟ ਦਿਓ ਤੁਸੀਂ। ਇਹਨਾਂ ਕੋਲ ਚਾਣੀ ਮੰਗਣੇ ਤੇ ਕਹੀ ਜਾਂਦਾ ਪਾਣੀ ਅੰਦਰੋਂ ਮਿਲਣਾ ਵਾ।
ਨਹੀਂ, ਮੈਂ ਪਾਣੀ ਕਿਹਾ ਸੀ ਵੈਸੇ, ਇਹਨਾਂ ਨੂੰ ਚਾਣੀ ਸੁਣਿਆ ਵਾ। ਇੱਧਰ ਸਾਡੀ
ਦੁਕਾਨ ਲਾ ਲਈ ਜੇ।
ਬਾਬਾ ਜੀ ਨੇ ਕਹਿੰਦੇ ਚੇਨੀ ਕਹਿੰਦੇ ਵੀ ਆਪਣੀ ਜਿੰਨੀ ਮਰਜ਼ੀਆਂ ਲਓ, ਚੁੱਕ ਲਓ ਆਂਦੇ।
ਬਿੰਦੀਆਂ ਦਾ ਪੱਤਾ ਕਿਵੇਂ?
ਆਪਣੇ ਕੋਲ ਮਿਲ ਜਾਣਗੇ ਭਾਈ।
ਵਿਖਾਓ।
ਬੈਠ ਗਏ ਭਾਈ।
ਦੰਦ ਸਾਫ਼ ਕਰਨ ਵਾਲਾ।
ਇਹਦੇ ਨਾਲ ਕੀ ਹੁੰਦਾ ਜੇ?
ਕਰ ਓਏ ਕਰ।
ਬਿੰਦੀਆਂ ਦਾ ਪੱਤਾ ਕਿੰਨਾ?
ਕਰਕੇ ਦਿਖਾਓ ਭਾਜੀ।
ਉਹ ਬਿੰਦੀਆਂ ਦਾ ਪੱਤਾ ਕਿੰਨੇ ਦਾ?
ਬਿੰਦੀਆਂ ਦਾ ਪੱਤਾ ਭਾਈ ਤੁਸੀਂ ਆਪਣੇ ਬੰਦੇ ਜੇ ਉਦਾਂ 15 ਦਾ ਵੇਚੀਦਾ,
ਬਿੰਦੀਆਂ ਦਾ ਪੱਤਾ।
ਉਹ ਸੀਆਈਡੀ ਵਾਲੀ ਲਾਈਟ।
ਤੁਹਾਨੂੰ 10 ਦਾ ਦੇ ਦਾਂਗੇ ਜੀ।
ਉਹ ਵਿਖਾਈ।
ਸੀਆਈਡੀ ਵਾਲੀ।
ਉਹ ਓਏ ਹੋਏ।
ਭਾਈ, ਆ ਕਿੰਨੇ ਕੁ ਦੀ ਵੈਸੇ ਉਦਾਂ? ਇਹ ਭਾਜੀ ਉਦਾਂ ਮੇਰੀ ਗੱਲ
ਉਹ ਵੀਰੇ, ਤੂੰ ਲੈਣਾ ਨਹੀਂ ਤੇ ਕੁਛ ਉਦਾਂ ਹੀ।
ਨਹੀਂ ਨਾ ਲੈਣਾ, ਵਿਆਹੇ ਵਰੇ ਹੈਗੇ ਜੇ, ਕਿਉਂ ਡੇ ਜੇ?
ਉਦਾਂ 150 ਦੀ ਦੇਈਦੀ, ਤੁਹਾਨੂੰ ਆਪਾਂ ਦੇ ਦਾਂਗੇ 100 ਰੁਪਏ ਦੀ ਭਾਈ।
ਭਾਜੀ, ਉਹ ਕਿਹੜੀ ਗੱਲ ਤੋਂ? ਇੱਧਰ ਚੈੱਕ ਕਰ।
ਭਾਈ, ਤੁਸੀਂ ਆਪਣੇ ਬੰਦੇ ਕਰਕੇ।
ਓਏ ਆਪਣੇ ਵੀਰ ਪਹੁੰਚ ਚੁੱਕੇ ਆ।
ਉਧਰ ਭਾਜੀ ਹੋਣੀ, ਵੱਡੇ ਭਾਈ ਹੋਣੀ ਆ ਗਏ ਨੇ।
ਭਾਜੀ ਆਪਣੇ।
ਓਹੋ, ਭਾਈ ਹੁਣਾਂ ਦੇ ਪੈਰੀ ਹੱਥ ਲਾਈਏ।
ਜੈ ਮਾਤਾ ਦੀ ਭਗਤੀ। ਜੈ ਮਾਤਾ।
ਵਧੀਆ ਭਾਈ।
ਇਹ ਭਾਈ ਨਾ ਉਹ ਗਵਾਚਣਾ ਵਾ।
ਓਏ ਬਾਬਾ ਦਾ ਨਹੀਂ ਗਵਾਤਾ।
ਮਾਮਾ, ਇੰਨੀ ਭੀੜ ਵੇਖ ਤੂੰ ਇੱਥੇ, ਮਾਮਾ ਗਵਾਚਣਾ ਵਾ ਤੂੰ?
ਤਿੰਨ ਨੰਬਰ ਨਾਲ ਲਈ ਫਿਰਦੇ
ਦੱਸ, ਹੱਦ ਹੋ ਗਈ ਆ।
ਆ। ਵੇ ਇੱਧਰ ਆ, ਇੱਧਰ ਆ। ਆਈ ਰਾਏ ਵਾਲਾ ਲੱਭ ਗਿਆ ਈ ਉਹ ਜਿਹੜਾ ਗਵਾਚਾ।
ਮਾਮਾ, ਮੰਮੀ ਤੇਰੀ ਪਿੰਡ ਲੱਭਣ ਡਈ ਆ।
ਕੋਈ ਨਹੀਂ ਸਾਜੀ, ਪੂਰਾ ਪ੍ਰੋਗਰਾਮ ਚੱਲਣ ਡਿਆ ਤੇ ਮੇਲੇ ਦਾ।
ਭਾਜੀ, ਇੱਧਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਧਰ ਕਰੋ ਕੈਮਰਾ।
ਪੂਰਾ ਪੂਰਾ। ਹਾਂਜੀ।
ਆਹ ਸਾਰੀਆਂ ਲਾਈਨ ਸਿਰ ਜਲੇਬੀ ਦੀਆਂ ਦੁਕਾਨਾਂ ਹੁੰਦੀਆਂ ਜੇ, ਤੇ ਜੇ ਕਿਤੇ ਚਵਿੰਡੇ ਦੇ ਮੇਲੇ ਆ ਤੇ ਜਲੇਬੀ ਖਾਣੀ ਹੋਵੇ, ਆਹ ਲਾਈਨ ਤੇ ਆਇਓ।
ਜੇ ਵੀਰ ਕਹਿੰਦੇ ਜਲੇਬੀਆਂ ਖਾਣੀਆਂ ਤੇ ਪੂਰੀਆਂ ਸਿੱਧੀਆਂ, ਮਤਲਬ ਪੂਰੀਆਂ ਸਿੱਧੀਆਂ ਜਲੇਬੀਆਂ ਜੇ ਖਾਣੀਆਂ ਵਾ ਤੇ ਆਹ ਵੀਰ ਕੋ ਆ ਜਿਓ ਇੱਥੇ, ਤੇ ਤੁਹਾਨੂੰ ਮੰਦਿਰ ਦੇ ਅੰਦਰ ਵੜਦਿਆਂ ਸਾਰੀ ਮਤਲਬ ਜਲੇਬੀਆਂ ਮਿਲ ਜਾਣਗੀਆਂ ਵੀਰ, ਬਿਲਕੁਲ ਸਿੱਧੀਆਂ।
ਜਲੇਬੀਆਂ ਖਾਣੀਆਂ ਹੋਣ।
ਮੈਂ ਨਾ ਵੀਰ ਜੀ ਬਹੁਤ ਵਧੀਆ।
ਰੋਜ਼ਾ ਦੱਸੋ ਭਾਜੀ ਮਾੜਾ ਜਿਹਾ।
ਐਂਡ ਮੈਂ ਨਾ ਭਾਈ ਜਲੇਬੀਆਂ, ਪਤੀਸਾ, ਬਰਫੀ, ਖੋਏ ਵਾਲੀ। ਆ ਖੋਏ ਵਾਲੀ ਜਲੇਬੀ ਤੇ ਉਹ ਭਾਪੇ ਆਲੂ ਮਾਰੋ।
ਬਿਲਕੁਲ ਸਿੱਧੀ।
ਆ ਜਲੇਬੀ ਵਾਲਾ ਭਾਪਾ।
ਆਹ ਅੰਕਲ ਕੋਲ ਲੈਣੀਆਂ ਜਲੇਬੀਆਂ। ਓਕੇ ਵੀਰ, ਬਾਏ ਬਾਏ। ਕਿੱਥੋਂ? ਮਜੀਠੇ ਤੋਂ ਵੀਰ ਆਪਣੇ ਆਏ ਆ ਤੇ ਇਹ ਸਾਲ ਚ ਮੇਲਾ ਵੀਰ ਜੀ ਦੋ ਵਾਰ ਆਉਂਦਾ ਜੇ, ਤੇ ਜੇ ਕਿਸੇ ਚਵਿੰਡੇ ਦਾ ਮੇਲਾ ਵੇਖਣਾ ਹੋਵੇ ਆ ਕੱਥੂ ਨੰਗਲ ਜੇ ਆ, ਇੱਧਰ ਆਪਣੇ ਨਾਲ ਟੂਲ ਪਲਾਜ਼ਾ ਕਿ ਕਿਲੋਮੀਟਰ ਦਾ ਰਾਹ ਹੈਗਾ ਜੇ, ਤੇ ਸਾਰੇ ਜਾਣੇ ਆਓ।
ਸਤਿ ਸ਼੍ਰੀ ਅਕਾਲ ਕਰ ਦੋ ਭਾਈ।
ਤੇ ਜੇ ਕਿਸੇ ਨੇ ਬਿਲਕੁਲ ਸਿੱਧੀਆਂ ਜਲੇਬੀਆਂ ਖਾਣੀਆਂ ਨਾ, ਉਹ ਪਰਲੇ ਗੇਟ ਤੇ ਮਿਲਦੀਆਂ। ਤੁਹਾਨੂੰ ਮੈਂ ਨੈਕਸਟ ਵੀਡੀਓ 'ਚ ਉਹ ਵੀ ਦਿਖਾਊਂਗਾ, ਇੱਦਾਂ ਜੁੜੇ ਰਹੋ। ਚਲੋ ਭਾਈ, ਵੇਖਦੇ ਆਂ ਰਲ ਮਿਲ ਕੇ ਮੇਲਾ, ਤੇ YouTube ਚੈਨਲ ਮੇਰਾ ਸਬਸਕ੍ਰਾਈਬ ਕਰ ਲਿਓ, ਠੀਕ ਜੇ।
ਵੀਰ ਜੀ।
ਮਹੀਨਿਆਂ ਬਾਅਦ ਤੇ ਆ ਖਿਡੌਣੇ ਖਿਡਾਣੇ ਤੇ ਵਾਹਵਾ ਹੀ ਦਿਖੀ ਜਾਣ ਡੇ ਆ, ਤੇ ਜਲੇਬੀਆਂ ਵੀ ਤੁਹਾਨੂੰ ਖਵਾਈਆਂ ਅੱਗੇ। ਬਾਕੀ ਖਵਾਉਂਦੇ ਤੁਹਾਨੂੰ ਕੋਈ ਭੰਗੂੜੇ ਭੰਗਾੜੇ ਤੇ ਝੂਟਾ ਦਵਾਉਂਦੇ ਆ ਫ੍ਰੀ ਦਾ। ਲੰਘਦੇ ਲੰਘਦੇ ਅਸੀਂ ਆ ਗਏ ਆ ਟਿੱਕੀਆਂ ਬਰਗਰ ਨੂਡਲ। ਤੇ ਹੋਰ ਲੱਲੇ ਵੀਰ, ਕੀ ਹਾਲ ਈ?
ਲੱਲਾ ਟੱਕਰ ਗਿਆ ਆਪਾਂ ਨੂੰ।
ਲੱਲਾ ਵੀਰ ਆਪਾਂ ਨੂੰ ਟੱਕਰ ਗਿਆ ਵਾ ਲੋਹਗੜ੍ਹ ਵਾਲਾ।
ਮੱਲਾ ਨੀ, ਮੱਲਾ ਨੀ, ਲੱਲਾ।
ਲੱਲਾ ਲੱਲਾ ਕਿਹੜਾ ਵੀਰੇ? ਲੱਲਾ।
ਵੀਰਾ ਚੱਕਦਾ।
ਕਿਹੜਾ ਪਿੰਡ ਵੀਰੇ? ਵੀਰਾ ਨੀ, ਮੀਰਾ, ਮੀਰਾ, ਮੀਰਾ ਚੱਕ।
ਭਾਸ਼ਾ ਮੀਰਾ ਚੱਕ।
ਆਇਓ ਵੀਰ, ਤੁਸੀਂ ਵੀ ਆਇਓ।
ਲਓ ਵੀਰ ਜੀ, ਤੁਸੀਂ ਗੱਲ ਹੀ ਸੰਗਦੇ ਜੇ, ਜਾਓ, ਕੋਈ ਨਹੀਂ, ਵਿੱਚ ਜਾਓ।
ਤੇ ਆਹ ਵੀਰ ਆਪਾਂ ਨੂੰ ਕਹਿੰਦੇ ਵੀ ਸਾਡਾ ਵੀ ਵਲੋਗ ਬਣਾ ਆਏ ਥੋੜਾ ਜਿਹਾ, ਤੇ ਵੀਰ ਆਪਾਂ ਨੂੰ ਮਿਲਿਆ ਮੱਤੇਵਾਲ ਦਾ ਹੀ, ਇਹ ਆਪਣੇ ਪਿੰਡ ਦਾ ਵਾ। ਤੇ ਬਾਕੀ ਚਲੋ ਏਦਾਂ ਸੱਜਣ ਮਿਲਦੇ ਰਹਿਣੇ ਆ। ਤੇ ਮੇਰੀ ਆਵਾਜ਼ ਨਹੀਂ ਤੁਹਾਨੂੰ ਸੁਣਨੀ ਇੰਨੀ ਬਹੁਤੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਇੰਜੋਏ ਕਰਦੇ ਆ ਆਪਣੇ ਭਰਾ ਤੇ ਸਾਰੇ। ਤੇ ਆਵਾਜ਼ ਮੇਰੀ ਸੁਣੂ ਤਾਂ ਠੀਕ ਆ, ਨਹੀਂ ਸੁਣੂਗੀ ਤੇ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ ਵੀਰੇ।
ਵੀਰ ਆਪਣੇ ਹੋਰ ਵੀ ਆਏ ਆ ਸੱਜਣ ਆਪਣੇ, ਤੇ ਬਾਕੀ ਪੁੱਛਦੇ ਵੀਰਾਂ ਨੂੰ ਵੀ ਮੇਲੇ ਦਾ ਕਿੱਦਾਂ। ਆ ਚੱਲੇ ਆ ਲੰਗਰ ਖਾਣ ਤੇ ਸਾਰੇ ਜਾਣੇ ਆਓ ਤੁਸੀਂ ਵੀ, ਖਾਈਏ ਆਪਾਂ। ਤੇ ਇਹ ਚੱਲ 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 ਬਸ। ਤੇ ਪਰ ਕੀ ਇਹ ਲੰਗਰ ਹਾਲ 'ਚ ਤੇ ਭੀੜ ਹੀ ਬੜੀ ਆ। ਤੇ ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਆਹੋ, ਕੋਈ ਨਹੀਂ, ਲੰਗਰ ਘਰੋਂ ਖਾ ਲਾਂਗੇ। ਇਹ ਜ਼ਿਆਦਾ ਪੈਸੇ ਲਏ, ਅਸੀਂ ਬਿਨਾਂ ਝੂਟਾ ਤੋਂ ਜਾ ਸਕਦੇ, ਏਡੀ ਕੋਈ ਗੱਲ ਨਹੀਂ ਆ। ਆਹ ਵੇਖੋ, ਲਓ ਜੀ, ਸਭ ਤੋਂ ਮੇਨ ਗੱਲ ਮੇਲੇ ਤੇ ਹੁੰਦੀ ਆ ਝੂਟੇ ਮਾਟੇ। ਤੇ ਝੂਟੇ ਮਾਟੇ ਅਸੀਂ ਦੂਰੋਂ ਵੇਖ ਕੇ ਤੇ ਐਨੂੰ ਆ ਗਏ ਆ। ਤੇ ਬਾਕੀ ਵੇਖੋ ਵੀ ਝੂਟਾ ਇੱਕ। ਤੇ ਉਹ ਜੇ ਬੇੜੀ ਵਾਲਾ ਵੇਖੋ, ਮਤਲਬ ਕਿ ਕਿਸੇ ਵੀ ਚੀਜ਼ ਦੀ ਕੋਈ ਵੀ ਇੱਥੇ ਕਮੀ ਨਹੀਂ ਆ ਮੇਲੇ 'ਚ। ਚਵਿੰਡਾ ਦੇਵੀ ਦਾ ਮੇਲਾ ਸਾਲ 'ਚ ਦੋ ਵਾਰੀ ਲੱਗਦਾ ਵਾ। ਸਾਰੇ ਜਾਣੇ ਆਇਆ ਕਰੋ ਤੇ ਮਹਾਰਾਣੀ ਦੇ ਦਰਸ਼ਨ ਕਰਿਆ ਕਰੋ। ਆਪਣੇ ਮੁੰਡੇ ਮਹਾਰਾਣੀ ਦੇ ਦਰਬਾਰ ਤੇ ਆਏ ਸੀ, ਸੇਵਾ ਕਰਕੇ ਫੁੱਲਵੜੀਆਂ ਦਾ ਲੰਗਰ ਲਾਇਆ ਸੀ ਭਾਜੀ ਹੁਣਾਂ ਨੇ, ਤੇ ਮਹਾਰਾਣੀ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਵੀਰ ਹੁਣੀ ਮੱਤੇ ਵਾਲੋਂ ਵੀ ਆਏ ਸੀ, ਤੇ ਇਹਨਾਂ ਨੂੰ ਵੀ ਹੁਣ ਆਪਾਂ ਅਲਵਿਦਾ ਕਹਿ ਦੇਣੀ ਆ। ਉਹ ਚੱਪਲ ਦੀ ਚੱਪਲ। ਤੇ ਬਾਕੀ ਹੁਣ ਆਪਾਂ ਚੱਲੇ ਆ ਘਰੋਂ ਘਰੀ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਪੂਰੇ ਗਾਣੇ ਗੁਣੇ ਸੁਣਾਏ ਭਾਜੀ। ਕਿੰਨੇ ਗਾਣੇ ਸੁਣਾਏ? ਉਹ ਸੌਰੀ, ਪਿੰਡ 910, 910, 3 ਕਨਾਲ ਹੀ ਆਪਣੇ। ਹਾਂਜੀ, ਹਾਂਜੀ। ਤੇ ਆਹ ਕੁਲਦੀਪ ਭਾਈ ਆਪਣੇ।
910, 85 ਕੁ ਰਹਿ ਗਈਆਂ ਬਸ ਹਜ਼ਾਰਾਂ ਚ।
ਤੇ ਬਾਕੀ ਆਵਾਜ਼ ਮੇਰੀ ਸੁਣੀ ਨੂੰ ਨਹੀਂ ਕਿਸੇ ਨੂੰ, ਕਿਉਂ ਵੀ ਅੰਦਰ ਬਹੁਤ ਜ਼ਿਆਦਾ ਹੀ ਰਸ਼ ਸੀ, ਸ਼ੋਰ ਸ਼ਰਾਬਾ ਕਹਿ ਸਕਦੇ ਆ। ਤੇ ਜੇ ਨਹੀਂ ਸੁਣੀ ਤੇ ਠੀਕ ਆ, ਨਹੀਂ ਤੇ ਇਮੇਜਿਨ ਬੁੱਲ੍ਹਾਂ ਦੇ ਹਿਸਾਬ ਨਾਲ ਦੀ ਗੱਲ ਵੀ ਇਹੋ ਕੁਛ ਕਹਿਣ ਦਾ ਨਾ।
ਸ਼ੇਰ ਸੁਣਾ ਦੇ।
ਸ਼ੇਰ।
जिंदगी के बाद भी, जिंदगी के साथ भी।
ਨਹੀਂ, ਏਦਾਂ ਨਹੀਂ, ਏਦਾਂ ਨਹੀਂ। ਕੋਠੇ ਉੱਤੇ, ਕੋਠੇ ਉੱਤੇ ਕਿੱਲ ਮਾਹੀਆ, ਬੱਸਾਂ ਦੇ ਕਿਰਾਏ ਵੱਧ ਗਏ, ਕਿਤੇ ਸੁਪਨੇ ਚ ਮਿਲ ਮਾਹੀਆ।
ਓ ਵਾਹ ਜੀ ਵਾਹ।
ਚਿੱਟਾ ਕੁੱਕੜ ਬਨੇਰੇ ਤੇ, ਸੂਹੇ ਜਿਹੇ ਦੁਪੱਟੇ ਵਾਲੀਏ, Ajay Pal ਮਰਦਾ ਈ ਤੇਰੇ ਤੇ। ਓਕੇ ਬਾਏ, ਟਾਟਾ।
ਅੱਗੇ ਮਾਰ।